ਕੀ ਪ੍ਰੋਬਲਮ ਲੈ ਕੇ ਆਏ ਸੀ ਜਦੋਂ ਪਹਿਲੇ ਦਿਨ ਤੁਸੀਂ ਇੱਥੇ ਆਏ ਹੋ?
ਮੇਰੀਆਂ ਦੋਨੋਂ ਅੱਖਾਂ ਡੈੱਡ ਹੋ ਗਈਆਂ ਸੀਗੀਆਂ ਜੀ, ਦੋਨਾਂ ਅੱਖਾਂ ਦਾ ਲੈਂਜ ਪੈ ਗਏ ਸੀਗੇ। ਲੈਂਜ ਤੋਂ ਬਾਅਦ ਟੀਕੇ ਵੀ ਲਾਏ ਤਿੰਨ ਤਿੰਨ।
ਅੱਛਾ ਜੀ।
ਉਹਦੇ ਨਾਲ ਬਿਲਕੁਲ ਬਲਾਈਂਡ ਹੋ ਗਿਆ ਸੀਗਾ ਜੀ ਮੈਂ, ਠੀਕ ਹੈ ਜੀ। ਹੁਣ ਮੈਨੂੰ 60% ਫਰਕ ਪੈ ਗਿਆ।
ਇਹ ਹੈ ਇਹਨਾਂ ਦੀ ਰਿਪੋਰਟ, ਜਿਸ ਦਿਨ ਪਹਿਲੇ ਦਿਨ ਆਏ ਸੀ ਕੁਝ ਨਹੀਂ ਦਿਖਾਈ ਦੇ ਰਿਹਾ ਸੀ, ਠੀਕ ਹੈ ਜੀ। ਹੁਣ ਇਹਨਾਂ ਨੂੰ 50-60% ਦਿਸ ਰਿਹਾ।
20 ਮਿੰਟਾਂ 'ਚ ਫਰਕ ਪੈਂਦਾ ਹੈ, ਚਾਹੇ 19 ਪਵੇ ਚਾਹੇ 21 ਪਵੇ, ਹਨਾ? ਤੁਹਾਨੂੰ 20 ਮਿੰਟਾਂ 'ਚ ਫਰਕ?
ਫਿਰ ਇਹਨਾਂ ਮੈਨੂੰ 10 ਦਿਨ ਦੀ ਦਵਾਈ ਦੀ, 10 ਦਿਨਾਂ ਵਿੱਚ ਫ੍ਰੀ ਦਵਾਈ ਦੀ, 10 ਦਿਨ ਦੀ, 10 ਦਿਨ ਦੀ ਦਵਾਈ ਪਾ ਕੇ ਮੈਨੂੰ ਕਾਫੀ ਫਰਕ ਪੈ ਗਿਆ। ਇੱਥੇ 20 ਮਿੰਟ ਜਦੋਂ ਟੈਸਟ ਮੈਂ ਦਵਾਈ ਪਾ ਕੇ ਟੈਸਟ ਕਰ
ਇਹ ਨਹੀਂ ਹੈਗਾ ਵੀ ਡਾਕਟਰ ਸਾਹਿਬ ਮੂਹਰੇ ਖੜੇ ਨੇ, ਆਪਾਂ ਕਹਿ ਦਈਏ 20 ਮਿੰਟ।
ਨਹੀਂ, ਮੈਂ ਰਿਐਲਿਟੀ ਬੋਲਦਾ।
ਉਹਨਾਂ ਨੇ ਤਾਂ ਕਿਹਾ ਸੀ ਵੀ ਸਾਰੀ ਉਮਰ ਹੀ ਦਵਾਈ ਪਾਣੀ ਪੈਣੀ ਆ, ਮਤਲਬ ਜਾਂ ਤੱਕ ਜੀਓਗੇ ਤੁਸੀਂ ਦਵਾਈ ਪਾਓਗੇ।
ਠੀਕ ਹੈ। ਠੀਕ ਹੈ।
ਉਹਦੇ ਤੋਂ ਬਾਅਦ ਮੈਂ ਆਪਰੇਸ਼ਨ ਕਰਾਇਆ ਇਹਨਾਂ ਦਾ ਤੇ ਸਾਲ ਕੁ ਹੋਇਆ ਸੀ ਆਪਰੇਸ਼ਨ ਕਰਾਏ ਦੇ ਤੇ ਲਾਈਟ ਘਟਣੀ ਸ਼ੁਰੂ ਹੋ ਗਈ।
ਆਪਰੇਸ਼ਨ ਤੋਂ ਬਾਅਦ?
ਹਾਂਜੀ।
ਠੀਕ ਹੈ।
ਮਤਲਬ ਥੋੜੀ ਦੂਰ ਜਾ ਕੇ ਬੰਦਾ ਪਹਿਚਾਣਿਆ ਨਹੀਂ ਜਾਂਦਾ। ਜਦੋਂ ਦਵਾਈ ਪਾਈ ਆ, ਉਹਦੇ ਤੋਂ ਬਾਅਦ ਜਿਹੜੀਆਂ ਥੱਲਕੀਆਂ ਦੋ ਲਾਈਨਾਂ ਸੀਗੀਆਂ ਨਾ, ਉਹ ਵੀ ਨਾਲ ਪੜੀ ਗਈਆਂ।
ਕਿੰਨੇ ਟਾਈਮ 'ਚ?
ਉਹ 20 ਮਿੰਟ 'ਚ।
ਸਿਰਫ 20 ਮਿੰਟ?
20 ਮਿੰਟ 'ਚ।
ਲੈਂਜ ਪੈਣ ਤੋਂ ਬਾਅਦ ਵੀ ਨਿਗਾਹ 'ਚ ਪ੍ਰੋਬਲਮ ਆ ਸਕਦੀ ਹੈ?
ਬਿਲਕੁਲ ਜੀ ਆ ਸਕਦੀ। ਕੀਟਨਾਸ਼ਕ ਦਵਾਈਆਂ ਹੋ ਗਈਆਂ, ਜੋ ਖਾਦਾਂ ਸਪਰੇਆਂ ਆਪਾਂ ਖਾਂਦੇ ਪੀਂਦੇ ਆ, ਜੋ ਵੀ ਕਣਕ ਵਗੈਰਾ ਜ਼ਿਆਦਾ ਪਾਉਂਦੇ ਜਾਂ ਚੌਲਾਂ ਦੇ ਵਿੱਚ, ਉਹ ਜਦੋਂ ਆਪਣਾ ਲੈਂਜ ਜਿਹੜਾ ਨੇਚਰਲ ਹੁੰਦਾ ਫੁੱਲ ਜਾਂਦਾ, ਉਹ ਆਪਣੀ ਸਪੇਸ ਛੱਡ ਦਿੰਦਾ ਤੇ ਉਹਨੂੰ ਆਪਾਂ ਚਿੱਟੇ ਮੋਤੀਏ ਦਾ ਨਾਮ ਦਿੱਤਾ ਹੁੰਦਾ। ਪਲਾਸਟਿਕ ਟਾਈਪ ਦੀ ਪਰਤ ਉਹ ਲੈਂਜ ਵਰਗੀ ਹੁੰਦੀ, ਉਹ ਪਾਰਦਰਸ਼ੀ ਹੁੰਦੀ, ਟਰਾਂਸਪੇਰੈਂਟ। ਉਹਨੇ ਹੀ ਉਹਦੀ ਜਗ੍ਹਾ ਲੈ ਲੈਣੀ ਤੇ ਉਹ ਆਪਣੇ ਆਪ ਦਿਸਣ ਲੱਗ ਜਾਂਦਾ।
ਠੀਕ ਹੈ। 20 ਮਿੰਟ ਵਾਲਾ ਜਿਹੜਾ ਨੁਸਖਾ ਫਾਰਮੂਲਾ ਹੈ, ਉਹ ਹੈ ਕਿ ਮੈਂ ਹਮੇਸ਼ਾ ਤੁਹਾਨੂੰ ਪੁੱਛਦਾ, ਸਾਨੂੰ ਦੱਸ ਹੀ ਦਿਓ।
ਬਣਾਉਣ ਦੀ ਤਾਂ ਵਿਧੀ ਆਯੁਰਵੈਦਿਕ ਦਵਾਈਆਂ ਦੀ ਇਸ ਤਰ੍ਹਾਂ ਹੀ ਹੁੰਦੀ, ਬਹੁਤ ਕਠਿਨ ਹੁੰਦੀ ਆ, ਬਟ ਉਹ ਜਦੋਂ ਮੈਂ ਦੇ ਦਿੰਦਾ, ਜਾ ਕੇ ਉਹਨੂੰ ਚੈੱਕ ਕਰਵਾ ਸਕਦਾ, ਵਰਲਡ ਦੇ ਵਿੱਚ ਕਿਸੇ ਵੀ ਲੈਬ ਚੋਂ ਚੈੱਕ ਕਰਵਾ ਸਕਦਾ। ਅਗਰ ਉਹਦੇ ਵਿੱਚ ਕੋਈ ਉਹਨੂੰ ਸਾਬਤ ਕਰ ਦੇ ਵੀ ਇਹਦੇ ਵਿੱਚ ਗਲਤ ਚੀਜ਼ ਹੈ, ਜੋ ਡਨ ਕਹੇਗਾ ਮੈਨੂੰ ਉਹ ਭਰੂੰਗਾ ਤੇ ਕੰਮ ਛੱਡ।
ਸਾਰੇ ਆ ਕੇ ਕਹੀ ਜਾਂਦੇ ਨੇ 20 ਮਿੰਟ, 20 ਮਿੰਟ, 20 ਮਿੰਟ। ਮਨੋਜ ਜੀ, ਫਿਰ ਇੱਥੇ ਕਰਦੇ ਕੀ ਹੋ ਤੁਸੀਂ ਇਸ ਤਰ੍ਹਾਂ ਦਾ 20 ਮਿੰਟਾਂ ਵਾਲਾ?
ਦੇਸੀ ਨੁਸਖੇ ਨਾਲ ਤਿਆਰ ਕੀਤੀ ਹੋਈ ਜਿਹੜੀ ਦਵਾਈ ਹੈ, ਉਹ ਅਸੀਂ ਅੱਖ 'ਚ ਪਾ ਕੇ ਉਸ ਨੂੰ ਵੇਟ ਕਰਵਾਉਂਦੇ ਹਾਂ ਤੇ 20 ਮਿੰਟ, ਹਾਂਜੀ 20 ਮਿੰਟ। ਉਸ ਤੋਂ ਬਾਅਦ ਫਿਰ ਅਸੀਂ ਦੁਬਾਰਾ ਨਿਗਾਹ ਚੈੱਕ ਕਰਦੇ ਹਾਂ ਤਾਂ ਉਹ ਤਕਰੀਬਨ ਤਕਰੀਬਨ ਮੈਕਸਿਮਮ ਜਿਹੜੇ ਹੈਗੇ ਪੀਪਲਸ, ਜਿਹੜੇ ਹੈਗੇ ਲੋਕ, ਉਹ ਠੀਕ ਹੋ ਜਾਂਦੇ, ਉਹਨਾਂ ਦੀ ਨਿਗਾਹ ਵੱਧ ਜਾਂਦੀ ਹੈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi ਤੇ ਮੇਰੇ ਨਾਲ ਇਹ ਦੋ ਸੱਜਣ ਨੇ। ਇਹਨਾਂ ਦੀ ਕਹਾਣੀ ਜਦੋਂ ਤੁਸੀਂ ਸੁਣੋਗੇ ਤਾਂ ਉਸ ਤੋਂ ਬਾਅਦ ਤੁਸੀਂ ਆਪਣੀਆਂ ਅੱਖਾਂ ਦਾ ਧਿਆਨ ਰੱਖਣਾ ਸ਼ੁਰੂ ਕਰ ਦਿਓਗੇ। ਇਹਨਾਂ ਨਾਲ ਕੀ ਹੋਇਆ ਸੀ, ਕਿਵੇਂ ਹਨੇਰਾ ਹੋਇਆ, ਇਹਨਾਂ ਦੀ ਦੁਨੀਆ ਦੇ ਵਿੱਚ ਕਿਵੇਂ ਹਨੇਰਾ ਛਾਇਆ ਤੇ ਕਿਵੇਂ ਡਾਕਟਰ ਵਿਰਕ ਨੇ ਫਿਰ ਰੌਸ਼ਨੀ ਰੂਪੀ ਜਿਹੜਾ ਦੀਵਾ ਹੈ ਇਹਨਾਂ ਦੀ ਅੱਖ ਦੇ ਵਿੱਚ ਉਹ ਜਗਾਇਆ, ਕਿਸ ਤਰੀਕੇ ਨਾਲ ਇਹਨਾਂ ਦਾ ਇਲਾਜ ਹੋਇਆ ਔਰ ਕਿਹੜੇ-ਕਿਹੜੀ ਥਾਂ ਤੋਂ ਇਹ ਪਹਿਲਾਂ ਤਸੱਲੀ ਨਾਲ ਧੱਕੇ ਖਾ ਕੇ ਆਏ ਨੇ। ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਬਲਿਹਾਰ ਸਿੰਘ।
ਕੀ ਨਾਂ ਹੈ ਤੁਹਾਡਾ?
ਬਲਿਹਾਰ ਸਿੰਘ ਜੀ।
ਅੱਛਾ, ਕਿੱਥੋਂ ਆਏ ਹੋ?
ਨਵਾਂ ਸ਼ਹਿਰ ਤੋਂ।
ਕੀ ਪ੍ਰੋਬਲਮ ਲੈ ਕੇ ਆਏ ਸੀ ਜਦੋਂ ਪਹਿਲੇ ਦਿਨ ਤੁਸੀਂ ਇੱਥੇ ਆਏ ਹੋ?
ਮੇਰੀਆਂ ਦੋਨੋਂ ਅੱਖਾਂ ਡੈੱਡ ਹੋ ਗਈਆਂ ਸੀਗੀਆਂ ਜੀ, ਦੋਨਾਂ ਅੱਖਾਂ ਦਾ ਲੈਂਜ ਪੈ ਗਏ ਸੀਗੇ। ਲੈਂਜ ਤੋਂ ਬਾਅਦ ਟੀਕੇ ਵੀ ਲਾਏ ਤਿੰਨ ਤਿੰਨ।
ਅੱਛਾ ਜੀ।
ਉਹਦੇ ਨਾਲ ਬਿਲਕੁਲ ਬਲਾਈਂਡ ਹੋ ਗਿਆ ਸੀਗਾ ਜੀ ਮੈਂ, ਠੀਕ ਹੈ ਜੀ। ਹੁਣ ਮੈਨੂੰ 60% ਫਰਕ ਪੈ ਗਿਆ 5 ਮਹੀਨੇ ਦਵਾਈ ਖਾਣ।
ਮਤਲਬ ਬਿਲਕੁਲ ਕੁਝ ਵੀ ਦਿਖਣਾ ਨਹੀਂ ਸੀ?
ਬਿਲਕੁਲ ਨਹੀਂ ਦਿਖਦਾ।
ਬਿਲਕੁਲ ਹਨੇਰਾ ਸੀ?
ਬਿਲਕੁਲ ਹਨੇਰਾ, ਬਿਲਕੁਲ ਹਨੇਰਾ ਨਹੀਂ, ਜਿੱਦਾਂ ਹੁਣ ਮਤਲਬ ਐਦਾਂ ਖੜੇ ਭਾਈ ਸਾਹਿਬ, ਇਹ ਨਹੀਂ, ਮੈਂ ਇਹਨਾਂ ਚਿਹਰਾ ਨਹੀਂ ਪਛਾਣ ਸਕਦਾ, ਤੁਹਾਡਾ ਨਹੀਂ ਚਿਹਰਾ ਪਛਾਣ ਸਕਦਾ ਸੀਗਾ।
ਅੱਛਾ, ਇੰਨੀ ਨੇੜੇ ਤੋਂ ਵੀ?
ਹਾਂ, ਨਹੀਂ ਨੇੜੇ ਤੋਂ।
ਫਿਰ ਬਾਪੂ ਜੀ ਰੋਜ਼ਮਰਰਾ ਦੇ ਜਿਹੜੇ ਕੰਮ ਕਾਰ ਨੇ ਕਿਵੇਂ ਸਵਾਰਦੇ ਸੀ?
ਬਸ ਫਿਰ ਤਜਰਬੇ ਨਾਲ ਹੀ, ਨਾਲ ਹੈਲਪ, ਮੁੰਡਿਆਂ ਦੀ ਹੈਲਪ ਲੈਂਦੀ ਸੀਗੀ।
ਅੱਛਾ, ਹੱਸ ਕੇ ਬਹੁਤ ਵੱਡੀ ਗੱਲ ਕਹਿ ਤੀ ਤੁਸੀਂ।
ਨਹੀਂ, ਕਿਆ ਕਿਆ ਕਰੀਏ ਜੀ ਹੁਣ, ਬਹੁਤ ਵਧੀਆ ਗੱਲ।
ਕਿੰਨੇ ਟਾਈਮ ਰਹੇ ਇਹ ਤਕਲੀਫ, ਕਿੰਨੇ ਟਾਈਮ ਚੱਲੀ?
ਤਕਰੀਬਨ 3-4 ਸਾਲ ਤੋਂ ਮੈਂ ਇਲਾਜ ਕਰਾ ਰਿਹਾ ਸੀਗਾ।
ਕਿੱਥੇ ਕਿੱਥੇ ਦਿਖਾਇਆ? ਚਲੋ ਕਿਸੇ ਡਾਕਟਰ ਦਾ ਨਾਮ ਨਾ ਲਿਓ, ਸਾਨੂੰ ਇਹ ਦੱਸ ਦਿਓ ਵੀ ਕਿੱਥੇ ਕਿੱਥੇ, ਕਿਹੜੇ ਕਿਹੜੇ ਸ਼ਹਿਰਾਂ 'ਚ ਦਿਖਾਇਆ?
ਰੋਪੜ ਤੋਂ ਕਰਾਇਆ, ਨਵੇਂ ਸ਼ਹਿਰ ਤੋਂ ਕਰਾਇਆ ਯਾਰ।
ਰੋਪੜ, ਨਵਾਂ ਸ਼ਹਿਰ। ਪੈਸੇ ਕਿੰਨੇ ਕੁ ਲਾਏ 2-3 ਸਾਲ?
ਲੱਗ ਗਏ ਜਿਹੜੇ ਲੱਗ ਗਏ, ਛੱਡੋ ਕਾਹਨੂੰ, ਜੋ ਹੋ ਗਿਆ ਠੀਕ ਹੋ ਗਿਆ ਜੀ, ਕਾਹਨੂੰ ਕਿਸੇ ਦਾ ਨਾਂ ਲੈਣਾ ਆਪਾਂ।
ਪ੍ਰੋਬਲਮ ਸ਼ੁਰੂ ਕਿਵੇਂ ਹੋਈ ਸੀ ਬਾਪੂ ਜੀ?
ਬਸ ਇਸੇ ਤਰ੍ਹਾਂ ਹੋਈ ਸੀ, ਕਹਿੰਦੇ ਲੈ ਮਤਲਬ ਥੋੜੀ ਥੋੜੀ ਨਿਗਾਹ ਘਟਣ ਲੱਗੀ, ਕਹਿੰਦੇ ਲੈਂਜ ਪੈਣ ਵਾਲੇ ਆ, ਲੈਂਜ ਪਾਤੇ, ਉਹ ਬਿਲਕੁਲ ਹੀ ਖਤਮ ਹੋ ਗਈ।
ਅੱਛਾ, ਲੈਂਸ ਪੈਣ ਤੋਂ ਬਾਅਦ ਤੁਹਾਡੀ ਜਿਹੜੀ ਨਜ਼ਰ ਖਰਾਬ ਹੋਈ ਹੈ?
ਉਹ ਖਰਾਬ ਹੋਈ ਹੈ।
ਅੱਛਾ ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇੱਕ ਵਾਰ ਫੇਰ haqeeqat TV Punjabi ਤੇ। ਲੈਂਜ ਪੈਣ ਤੋਂ ਬਾਅਦ ਵੀ ਨਿਗਾਹ 'ਚ ਪ੍ਰੋਬਲਮ ਆ ਸਕਦੀ ਹੈ?
ਬਿਲਕੁਲ ਜੀ ਆ ਸਕਦੀ। ਤੇ ਲੈਂਜ ਤਾਂ ਇੱਕ ਐਸਾ ਪ੍ਰੋਸੈਸ ਹੈ ਨਾ, ਜਿਵੇਂ ਆਪਣਾ ਨੇਚਰਲ ਲੈਂਜ ਸਭ ਦੇ ਹੁੰਦੇ, ਤੁਹਾਡੇ ਵੀ, ਮੇਰੇ ਵੀ, ਇਹਨਾਂ ਦੇ ਵੀ। ਉਹ ਜਦੋਂ ਜਿਵੇਂ ਆਪਾਂ ਆਪਣੀਆਂ ਖਾਦਾਂ ਖੁਰਾਕਾਂ ਮਾੜੀਆਂ ਨੇ, ਜੋ ਪੈਸਟੀਸਾਈਡ ਵਗੈਰਾ ਆਪਾਂ ਜ਼ਿਆਦਾ ਲੈਂਦੇ, ਉਹਦੇ ਕਾਰਨ ਆਪਣੇ ਜੋ ਸਰੀਰ ਦੇ ਵਿੱਚੋਂ ਹੀ ਨਿਕਲਣਾ, ਠੀਕ ਹੈ ਜੀ। ਕੀਟਨਾਸ਼ਕ ਦਵਾਈਆਂ ਹੋ ਗਈਆਂ, ਜੋ ਖਾਦਾਂ ਸਪਰੇਆਂ ਆਪਾਂ ਖਾਂਦੇ ਪੀਂਦੇ ਹਾਂ, ਜੋ ਵੀ ਕਣਕ ਵਗੈਰਾ ਜ਼ਿਆਦਾ ਪਾਉਂਦੇ ਜਾਂ ਚੌਲਾਂ ਦੇ ਵਿੱਚ, ਉਹ ਜਦੋਂ ਆਪਣਾ ਲੈਂਜ ਜਿਹੜਾ ਨੇਚਰਲ ਹੁੰਦਾ ਫੁੱਲ ਜਾਂਦਾ, ਉਹ ਆਪਣੀ ਸਪੇਸ ਛੱਡ ਦਿੰਦਾ ਤੇ ਉਹਨੂੰ ਆਪਾਂ ਚਿੱਟੇ ਮੋਤੀਏ ਦਾ ਨਾਮ ਦਿੱਤਾ ਹੁੰਦਾ, ਠੀਕ ਹੈ ਜੀ। ਉਹਨੂੰ ਚਿੱਟਾ ਮੋਤੀਆ ਬੋਲਿਆ ਜਾਂਦਾ, ਕੈਟਰੈਕਟ ਬੋਲ ਦਿੰਦੇ ਇੰਗਲਿਸ਼ ਦੇ ਵਿੱਚ। ਉਹ ਜਦੋਂ ਖਰਾਬ ਹੋ ਜਾਂਦਾ ਆਪਣਾ ਨੇਚਰਲ ਲੈਂਜ, ਉਹਨੂੰ ਕੱਢਣਾ ਪੈਂਦਾ, ਉਹਦੀ ਜਗ੍ਹਾ ਤੇ ਡੁਪਲੀਕੇਟ ਇੰਜੈਕਟ ਕਰਨਾ ਪੈਂਦਾ।
ਠੀਕ ਹੈ, ਉਹ ਲਿਕੁਇਡ ਜਿਹੜਾ?
ਉਹ ਨਹੀਂ, ਉਹ ਇੱਕ ਲੈਂਜ ਹੀ ਬਣਿਆ ਹੁੰਦਾ ਹੈ, ਪਰਤ ਹੁੰਦੀ ਪਲਾਸਟਿਕ ਦੀ ਕਹਿ ਲਓ, ਪਲਾਸਟਿਕ ਟਾਈਪ ਦੀ ਪਰਤ, ਉਹ ਲੈਂਜ ਵਰਗੀ ਹੁੰਦੀ, ਉਹ ਪਾਰਦਰਸ਼ੀ ਹੁੰਦੀ, ਟਰਾਂਸਪੇਰੈਂਟ।
ਠੀਕ ਹੈ, ਠੀਕ ਹੈ,
ਉਹਨੇ ਹੀ ਉਹਦੀ ਜਗ੍ਹਾ ਲੈ ਲੈਣੀ ਤੇ ਉਹ ਆਪਣੇ ਆਪ ਦਿਸਣ ਲੱਗ ਜਾਂਦਾ।
ਠੀਕ ਹੈ।
ਲੈਂਜ ਪਿਆ ਹੋਵੇ ਜਾਂ ਲੈਂਜ ਬਿਲਕੁਲ ਸਾਫ਼ ਹੋਵੇ, ਕੋਈ ਪ੍ਰੋਬਲਮ ਨਹੀਂ। ਜਦੋਂ ਲੈਂਜ ਖਰਾਬ ਹੋਵੇ ਉਦੋਂ ਫਿਰ ਉਹਦਾ ਕੈਟਰੈਕਟ ਕਹਿ ਦਿੰਦੇ ਉਹਨੂੰ। ਫਿਰ ਆਪਾਂ ਆਪਰੇਸ਼ਨ ਤੋਂ ਬਿਨਾਂ ਠੀਕ ਕੋਈ ਵੀ ਨਹੀਂ ਕਰ ਸਕਦਾ। ਜਿਹੜੀਆਂ ਉਹ ਇੱਕ ਆਮ ਕਈ ਵੀਡੀਓ ਪਾਈਆਂ ਨੇ ਜੀ, ਤੁਹਾਡਾ ਲੈਂਜ ਠੀਕ ਹੋ ਜਾਊਗਾ, ਤੁਹਾਡਾ ਮੋਤੀਆ ਠੀਕ ਹੋ ਜਾਊਗਾ ਜੀ, ਚਿੱਟਾ ਮੋਤੀਆ ਨਹੀਂ ਹੋ ਸਕਦਾ ਕਿਸੇ ਵੀ ਕੀਮਤ। ਜੇ ਕੋਈ ਕਰਦਾ ਮੈਂ ਉਹਨੂੰ ਇਨਾਮ ਦਊਂਗਾ ਜੀ।
ਬਾਪੂ ਜੀ ਨੂੰ ਕੀ ਪ੍ਰੋਬਲਮ ਹੋਈ ਸੀ?
ਇਹਨਾਂ ਦੇ ਆਪਰੇਸ਼ਨ ਹੋ ਚੁੱਕੇ ਸੀ, ਉਸ ਤੋਂ ਬਾਅਦ ਇਹਨਾਂ ਦੀ ਪ੍ਰੋਬਲਮ ਸੀ, ਇਹਨਾਂ ਨੂੰ ਦਿਸਣੋਂ ਬਿਲਕੁਲ ਬੰਦ ਹੋ ਗਿਆ ਸੀ, ਮੂੰਹ ਤੇ ਖੜਿਆ। ਇਹ ਨਵਾਂ ਸ਼ਹਿਰ ਤੋਂ ਆਏ।
ਬਾਪੂ ਜੀ, ਡਾਕਟਰ ਸਾਹਿਬ ਤੁਹਾਡੇ ਕੋਲ ਖੜੇ ਨੇ, ਇਹ ਕਹਿੰਦੇ ਨੇ ਵੀ 20 ਮਿੰਟਾਂ 'ਚ ਫਰਕ ਪੈਂਦਾ ਹੈ, ਚਾਹੇ 19 ਪਵੇ ਚਾਹੇ 21 ਪਵੇ, ਹਨਾ? ਤੁਹਾਨੂੰ 20 ਮਿੰਟਾਂ 'ਚ ਫਰਕ?
ਫਿਰ ਇਹਨਾਂ ਮੈਨੂੰ 10 ਦਿਨ ਦੀ ਦਵਾਈ ਦਿੱਤੀ, 10 ਦਿਨਾਂ ਵਿੱਚ ਫ੍ਰੀ ਦਵਾਈ ਦੀ, 10 ਦਿਨ ਦੀ, 10 ਦਵਾਈ ਦਿਨ ਦੀ ਦਵਾਈ ਪਾ ਕੇ ਮੈਨੂੰ ਕਾਫੀ ਫਰਕ ਪੈ ਗਿਆ।
ਅੱਛਾ, ਕਿੰਨੇ ਟਾਈਮ 'ਚ ਫਰਕ ਪਿਆ ਸੀ ਤੁਹਾਨੂੰ?
10 ਦਿਨਾਂ 'ਚ ਫਰਕ ਪੈ ਗਿਆ ਸੀ।
ਨਹੀਂ, ਜਦੋਂ ਇੱਥੇ ਆਏ ਸੀ?
ਇੱਥੇ 20 ਮਿੰਟ ਜਦੋਂ ਮੈਂ ਦਵਾਈ ਪਾ ਕੇ ਟੈਸਟ ਕਰ।
ਇਹ ਨਹੀਂ ਹੈਗਾ ਵੀ ਡਾਕਟਰ ਸਾਹਿਬ ਮੂਹਰੇ ਖੜੇ ਨੇ, ਆਪਾਂ ਕਹਿ ਦਈਏ 20 ਮਿੰਟ।
ਨਹੀਂ, ਮੈਂ ਰਿਐਲਿਟੀ ਬੋਲਦਾ।
ਹਾਂਜੀ।
ਤੇ ਫਿਰ ਜਦੋਂ ਘਰ ਗਏ ਫਿਰ ਹੌਲੀ ਹੌਲੀ ਕਿਵੇਂ ਦਿਸਣਾ ਹੋਇਆ?
ਫਰਕ ਪੈਣ ਲੱਗ ਪਿਆ, ਦਿਨ ਦਿਨ ਬ ਦਿਨ ਫਰਕ ਪਈ ਜਾਂਦਾ।
ਹੌਲੀ ਹੌਲੀ
ਹੁਣ ਆਹ ਜਿੰਨੀ ਵਾਰੀ ਮੈਂ ਹਰ ਮਹੀਨੇ ਚੈੱਕ ਕਰਦੇ ਆ, ਉਹਦੇ ਨਾਲ ਫਰਕ ਪਿਆ ਹੁੰਦਾ।
ਫਰਕ ਪਿਆ।
ਹਾਂਜੀ ਹਾਂਜੀ।
ਅੱਛਾ, ਹੁਣ ਤੁਸੀਂ ਤਾਂ ਪਹਿਲਾਂ ਕਹਿੰਦੇ ਸੀ ਵੀ ਤੁਹਾਨੂੰ ਜਿਹੜਾ ਮੇਰੇ ਜਿੰਨਾ ਨੇੜੇ ਖੜਾ ਬੰਦਾ ਤੁਹਾਨੂੰ ਦਿਸਦਾ ਨਹੀਂ ਸੀ, ਤੇ ਹੁਣ ਕਿੰਨੀ ਕੁ ਦੂਰੋਂ ਦਿਸਦਾ?
ਹੁਣ ਮੈਨੂੰ ਜਿਹੜੀ ਉਹ ਲਾਈਨ ਹੈ ਸੱਜੇ ਅੱਖ ਨਾਲ ਮੈਂ ਸਾਰੀ ਪੜ੍ਹ ਲੈਂਦਾ ਥੱਲੇ ਤੱਕ, ਉੱਪਰ ਤੱਕ।
ਹੇਠਾਂ ਤੋਂ ਲੈ ਕੇ ਉੱਪਰ ਤੱਕ।
ਹਾਂਜੀ। ਖੱਬੇ ਅੱਖ ਨਾਲ ਇਹ ਖੱਬੇ ਸੱਜੇ ਅੱਖ ਨਾਲ ਖੱਬੇ ਸੱਜੇ ਨਾਲ ਪੜ੍ਹ ਲੈਂਦਾ, ਸੱਜੇ ਅੱਖ ਨਾਲ ਪ੍ਰੋਬਲਮ ਮੈਨੂੰ।
ਤੁਸੀਂ ਤਾਂ ਇਹ ਵੀ ਭੁੱਲ ਗਏ ਵੀ ਤੁਹਾਡੀ ਪ੍ਰੋਬਲਮ ਸੱਜੇ ਅੱਖ 'ਚ ਹੈ ਜਾਂ ਖੱਬੇ ਅੱਖ 'ਚ ਹੈ।
ਕਦੇ ਦੁਬਾਰਾ ਰਿਪੀਟ ਕਰਦਾ, ਉਲਟਾ ਕਹਿ ਹੋ ਗਿਆ, ਸੱਜੇ ਅੱਖ ਨਾਲ ਨਹੀਂ ਕਦੇ ਦਿਸਦਾ ਹਲੇ ਪੂਰਾ।
ਚਲੋ ਪਰਮਾਤਮਾ ਕਰੇ ਤੁਹਾਨੂੰ ਕਹਿਣ ਦੀ ਲੋੜ ਹੀ ਨਾ ਪਵੇ। ਅੱਛਾ ਡਾਕਟਰ ਸਾਹਿਬ,
ਇਹ ਦੇਖਿਓ ਜੀ, ਇਹ ਹੈ ਇਹਨਾਂ ਦੀ ਰਿਪੋਰਟ ਜਿਸ ਦਿਨ ਪਹਿਲੇ ਦਿਨ ਆਏ ਸੀ, ਕੁਛ ਨਹੀਂ ਦਿਖਾਈ ਦੇ ਰਿਹਾ ਸੀ, ਠੀਕ ਹੈ ਜੀ। ਹੁਣ ਇਹਨਾਂ ਨੂੰ 50-60% ਦਿਸ ਰਿਹਾ, ਠੀਕ ਹੈ ਜੀ।
ਜੀ ਜੀ।
ਇਸ ਤੋਂ ਬਾਅਦ
ਅੱਛਾ ਡਾਕਟਰ ਸਾਹਿਬ, 20 ਮਿੰਟ ਵਾਲਾ ਜਿਹੜਾ ਨੁਸਖਾ ਫਾਰਮੂਲਾ ਹੈ ਉਹ ਹੈ ਕਿ ਮੈਂ ਹਮੇਸ਼ਾ ਤੁਹਾਨੂੰ ਪੁੱਛਦਾ, ਸਾਨੂੰ ਦੱਸ ਹੀ ਦਿਓ।
ਹੈ ਤਾਂ ਕੁਛ ਨਹੀਂ, ਤੁਹਾਨੂੰ ਹੀ ਦੱਸਦਾ ਜੀ, ਜਿਹੜਾ ਪ੍ਰੋਬਲਮ ਲੈ ਕੇ ਆਉਂਦਾ ਉਹਨੂੰ ਹੀ ਦੇਣਾ ਮੈਂ। ਲਓ ਜੀ,
ਨਹੀਂ, ਉਹ ਬਣਾਉਣੇ ਕਿਵੇਂ ਹੋ, ਕਿਸ ਤਰੀਕੇ ਨਾਲ ਬਣਦਾ ਹੈ, ਹੈ ਕੀ ਚੀਜ਼?
ਬਣਾਉਣ ਦੀ ਤਾਂ ਵਿਧੀ ਆਯੁਰਵੈਦਿਕ ਦਵਾਈਆਂ ਦੀ ਇਸ ਤਰ੍ਹਾਂ ਹੀ ਹੁੰਦੀ, ਬਹੁਤ ਕਠਿਨ ਹੁੰਦੀ ਆ, ਬਟ ਉਹ ਜਦੋਂ ਮੈਂ ਦੇ ਦਿੰਦਾ ਜਾ ਕੇ ਉਹਨੂੰ ਚੈੱਕ ਕਰਵਾ ਸਕਦਾ, ਵਰਲਡ ਦੇ ਵਿੱਚ ਕਿਸੇ ਵੀ ਲੈਬ 'ਚੋਂ ਚੈੱਕ ਕਰਵਾ ਸਕਦਾ।
ਠੀਕ ਹੈ।
ਅਗਰ ਉਹਦੇ ਵਿੱਚ ਕੋਈ ਉਹਨੂੰ ਸਾਬਤ ਕਰ ਦੇ ਵੀ ਇਹਦੇ ਵਿੱਚ ਗਲਤ ਚੀਜ਼ ਹੈ, ਜੋ ਡਨ ਕਹੇਗਾ ਮੈਨੂੰ ਉਹ ਭਰੂੰਗਾ ਤੇ ਕੰਮ ਛੱਡ ਦੂੰ।
ਤੁਹਾਨੂੰ ਕਿੱਥੋਂ ਮਿਲਿਆ ਨੁਸਖਾ?
ਇਹ ਸਾਡੇ ਕੁਦਰਤੀ ਆਪਣੇ ਜੱਦ 'ਚ ਹੀ ਆ, ਜਾਣੀ ਸਾਡੇ ਫਾਦਰ ਸਾਹਿਬ ਲਾਹੌਰ ਯੂਨੀਵਰਸਿਟੀ ਤੋਂ ਗੋਲਡ ਮੈਡਲਿਸਟ ਸਨ, ਇਹ ਉਹਨਾਂ ਦੇ ਬਣਾਏ ਹੋਏ ਨੁਸਖੇ ਨੇ ਤੇ ਇਹ ਹਿਕਮਤ ਦੇ ਨੇ, ਇਹ ਕਿਸੇ ਕਿਤਾਬ ਦੇ ਵਿੱਚ ਨਹੀਂ ਆਉਂਦੇ ਗੇ ਜੀ।
ਅੱਛਾ, ਨੁਸਖੇ ਨੇ। ਜੀ ਜੀ ਜੀ,
ਤੇ ਆਏ ਤਾਂ ਹੋਣਗੇ ਕਿਤਾਬਾਂ 'ਚ ਵੀ, ਵੈਸੇ ਲੈ ਤਾਂ ਇਕੱਠੇ ਕੀਤੀਆਂ ਚੀਜ਼ਾਂ।
ਠੀਕ ਹੈ
ਉਦੋਂ vaid ਹਕੀਮ ਜਿਹੜੇ ਸੀ ਉਹ ਕਰ ਲੈਂਦੇ ਸੀ, ਇਕੱਠੀਆਂ ਚੀਜ਼ਾਂ ਕਰਕੇ ਉਹਨਾਂ ਦਾ ਸੇਵਨ ਕਰਕੇ ਤਜਰਬੇ ਕਰਦੇ ਸੀ।
ਜੀ ਜੀ।
ਤੇ ਹੁਣ ਅੱਜ ਕੱਲ੍ਹ ਬਣੀ ਬਣਾਈ ਹਰ ਇੱਕ ਚੀਜ਼ ਭਾਲਦਾ, ਕੈਪਸੂਲ ਦੇ ਦਿਓ ਜੀ ਤੇ ਅੰਦਰ ਮਾਰੋ ਤੇ ਮੈਂ ਠੀਕ ਹੋ ਜਾਵਾਂ, ਪਰ ਇੱਦਾਂ ਦਾ ਕੁਛ ਨਹੀਂ ਹੈਗਾ।
ਅੱਛਾ, ਸੰਤੋਸ਼ ਜੀ ਨੂੰ ਕੀ ਪ੍ਰੋਬਲਮ ਸੀ?
ਸੰਤੋਸ਼ ਜੀ ਦਾ ਕਾਲਾ ਮੋਤੀਆ ਸੀ ਜੀ।
ਅੱਛਾ,
ਸੰਤੋਸ਼ ਜੀ ਇੱਕ ਅੱਖ ਬਿਲਕੁਲ ਡੈੱਡ ਸੀ, ਦੂਸਰੀ ਅੱਖ ਵੀ ਡੈੱਡ ਸੀ, ਬਟ ਉਹਦੇ ਵਿੱਚੋਂ ਕੁਛ ਪਰਸੈਂਟ ਦਿਖਦਾ ਸੀ ਅੱਗੇ ਜਾ ਕੇ, ਜਿੱਥੋਂ ਦੇਖੀਦਾ, ਜਿੱਥੋਂ ਚੈੱਕ ਕਰੀਦਾ, ਉੱਥੋਂ ਡੈੱਡ ਸੀ।
ਠੀਕ ਹੈ।
ਕਿਉਂ ਜੀ, ਬਿਲਕੁਲ ਸਹੀ ਗੱਲ ਮੇਰੀ ਕਿ ਗਲਤ ਹੈ ਜੀ?
ਨਹੀਂ, ਬਿਲਕੁਲ ਸਹੀ, ਬਿਲਕੁਲ ਸਹੀ।
ਕੀ ਸੀ, ਕੀ ਕੀ ਸੀ?
ਕਾਲੀਆ ਮੋਤੇ ਸੀਗਾ ਜੀ।
ਅੱਛਾ,
ਮੈਂ ਦੋ ਤਿੰਨ ਜਗ੍ਹਾ ਚੈੱਕ ਕਰਾਇਆ ਸੀਗਾ ਪਹਿਲੇ, ਤੇ ਉਹਨਾਂ ਨੇ ਤਾਂ ਕਿਹਾ ਸੀ ਵੀ ਸਾਰੀ ਉਮਰ ਹੀ ਦਵਾਈ ਪਾਣੀ ਪੈਣੀ ਆ, ਮਤਲਬ ਜਾਂ ਤੱਕ ਜੀਓਗੇ ਤੁਸੀਂ ਦਵਾਈ ਪਾਓਗੇ।
ਠੀਕ ਹੈ, ਠੀਕ ਹੈ।
ਉਹਦੇ ਤੋਂ ਬਾਅਦ ਮੈਂ ਆਪਰੇਸ਼ਨ ਕਰਾਇਆ ਉਹਨਾਂ ਦਾ, ਤੇ ਸਾਲ ਕੁ ਹੋਇਆ ਸੀ ਆਪਰੇਸ਼ਨ ਕਰਾਏ ਦੇ, ਤੇ ਲਾਈਟ ਘਟਣੀ ਸ਼ੁਰੂ ਹੋ ਗਈ।
ਆਪਰੇਸ਼ਨ ਤੋਂ ਬਾਅਦ?
ਹਾਂਜੀ ਹਾਂਜੀ।
ਠੀਕ ਹੈ
ਮਤਲਬ ਥੋੜ੍ਹੀ ਦੂਰ ਜਾ ਕੇ ਬੰਦਾ ਪਹਿਚਾਣਿਆ ਨਹੀਂ ਜਾਂਦਾ ਮੇਰੇ ਤੋਂ। ਜਦੋਂ ਮੈਂ ਪਹਿਲੀ ਵਾਰੀ ਆਇਆ ਇੱਥੋਂ
ਜੀ।
ਤੇ ਡਾਕਟਰ ਸਾਹਿਬ ਚੈੱਕ ਕਰਾਇਆ, ਡਾਕਟਰ ਸਾਹਿਬ ਨੇ ਦਵਾਈ ਪਾਈ ਹੈ, ਤੇ ਉਹਦੇ ਤੋਂ ਬਾਅਦ ਜਿਹੜੀਆਂ ਉੱਪਰਲੀਆਂ ਦੋ ਲਾਈਨਾਂ ਮੈਂ ਪਹਿਲੇ ਪੜ੍ਹਦਾ ਸੀ, ਮਤਲਬ ਐਨਕ ਲਾ ਕੇ, ਜਦੋਂ ਦਵਾਈ ਪਾਈ ਆ ਉਹਦੇ ਤੋਂ ਬਾਅਦ ਜਿਹੜੀਆਂ ਥੱਲਕੀਆਂ ਦੋ ਲਾਈਨਾਂ ਸੀਗੀਆਂ ਨਾ, ਉਹ ਵੀ ਨਾਲ ਪੜ੍ਹੀ ਗਈਆਂ।
ਹਾਂਜੀ। ਅੱਛਾ, ਕੀ ਬਾਤ ਹੈ।
ਹਾਂਜੀ।
ਕਿੰਨੇ ਟਾਈਮ 'ਚ?
ਉਹ 20 ਮਿੰਟ 'ਚ, 20 ਮਿੰਟ 'ਚ।
ਸਿਰਫ 20 ਮਿੰਟ 'ਚ?
ਤੇ ਮੈਂ ਦੂਸਰੀ
ਪੁੱਛਿਆ ਡਾਕਟਰ ਸਾਹਿਬ ਨੂੰ ਵੀ ਇਸ ਤਰ੍ਹਾਂ ਦਾ ਅੱਖਾਂ 'ਚ ਕੀ ਪਾਤਾ?
ਅਸੀਂ ਪੁੱਛਦੇ ਆ ਇਹਨਾਂ ਨੂੰ ਹਮੇਸ਼ਾ ਹੀ।
ਤੇ ਹੁਣ ਮੈਂ ਦੂਸਰੀ ਵਾਰੀ ਆਇਆ। ਹਾਂਜੀ।
ਆ ਕਿੱਥੋਂ ਹੋ ਤੁਸੀਂ?
ਮੈਂ ਪਠਾਨਕੋਟ ਤੋਂ ਆਇਆ ਸਰ।
ਪਠਾਨਕੋਟ ਤੋਂ ਬਹੁਤ ਵੱਡੇ ਵੱਡੇ ਸ਼ਹਿਰ, amritsar ਛੱਡਿਆ ਹੈ, jalandhar ਛੱਡਿਆ ਹੈ, ਲੁਧਿਆਣਾ ਛੱਡਿਆ ਹੈ।
ਪਠਾਨਕੋਟ ਚੈੱਕ ਕਰਾਇਆ, amritsar ਵੀ ਕਰਾਇਆ ਸੀ, ਧਾਰੀਵਾਲ ਵੀ ਕਰਾਇਆ ਤੇ ਮਤਲਬ ਸੈੱਟ ਨਹੀਂ ਕੰਮ ਬੈਠਾ।
ਠੀਕ ਹੈ। ਸੈੱਟ ਨਹੀਂ।
ਹਾਂਜੀ।
ਜੀ ਜੀ ਜੀ। ਅੱਛਾ ਜੀ,
ਇਹਨਾਂ ਨੂੰ ਚਸ਼ਮੇ ਚੋਂ 6/60, ਯਾਨੀ ਕਿ ਜਿਹਨੂੰ USA ਔਰ UK ਤੇ ਇੰਡੀਆ ਦੇ ਵਿੱਚ 6/60 ਜਿਹਦਾ ਵਿਜ਼ਨ ਹੁੰਦਾ, ਉਹਨੂੰ ਬਲਾਈਂਡ 'ਚ ਗਿਣਿਆ ਜਾਂਦਾ।
ਬਲਾਈਂਡ ਮੰਨਦੇ ਨੇ, ਬਿਲਕੁਲ ਠੀਕ ਜੀ।
ਠੀਕ ਹੈ ਜੀ। ਇਹਨਾਂ ਦਾ ਸਿਰਫ ਐਨਕ ਨਾਲ 6/60 ਸੀ, ਐਨਕ ਤੋਂ ਬਿਨਾਂ ਕੁਝ ਨਹੀਂ ਦਿਖਦਾ ਸੀ। ਠੀਕ ਹੈ ਜੀ। ਅੱਜ ਇਹ 6/12 ਨੇ, 80% ਇਹਨਾਂ ਨੂੰ ਦਿਸ ਰਿਹਾ। ਠੀਕ ਹੈ ਜੀ। ਤੇ ਆ ਮੂੰਹ ਤੇ ਖੜ੍ਹਿਆ, ਬੋਲ ਕੇ ਵਿਖਾਉਣ ਵੀ ਨਹੀਂ ਦਿਸਦਾ।
ਸਹੀ ਹੈ, ਬਿਲਕੁਲ ਸਹੀ ਹੈ।
ਜੀ ਜੀ। ਅੱਛਾ, ਲੋਕਾਂ ਨੂੰ ਕੀ ਕਹੋਗੇ ਸੰਤੋਸ਼ ਜੀ, ਕਿਉਂਕਿ ਤੁਹਾਡਾ ਤਜਰਬਾ ਬੜਾ ਲੰਮਾ ਹੋ ਗਿਆ, ਬਹੁਤ ਸਾਰੀਆਂ ਚੀਜ਼ਾਂ, ਬਹੁਤ ਦੁੱਖ ਤਕਲੀਫ ਤੁਸੀਂ ਝੱਲ ਕੇ ਇੱਥੇ ਪਹੁੰਚੇ ਹੋ। ਜਿਹੜੇ ਲੋਕ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ ਉਹਨਾਂ ਨੂੰ ਕੀ ਕਹੋਗੇ?
ਅਸੀਂ ਤਾਂ ਬਹੁਤ ਮਰੀਜ਼ ਭੇਜੇ ਜੀ,
ਅਸੀਂ ਤਾਂ ਇਹੀ ਕਹਾਂਗੇ ਵੀ ਜਿੰਨਾ ਹੋ ਸਕੇ ਆਪਣੀ ਅੱਖਾਂ ਦਾ ਧਿਆਨ ਰੱਖੋ, ਸਭ ਤੋਂ ਵੱਡੀ ਇਹ ਨਿਆਮਤ ਹੈ।
ਠੀਕ ਹੈ।
ਅੱਖਾਂ ਤਾਂ ਸਭ ਕੁਝ ਹੈ, ਅੱਖਾਂ ਨਹੀਂ ਤਾਂ ਕੁਛ ਨਹੀਂ।
ਅੱਛਾ, ਜਦੋਂ ਇਸ ਤਰ੍ਹਾਂ ਦੀ ਪ੍ਰੋਬਲਮ ਦੇ ਵਿੱਚ ਦੌਰ ਦੇ ਵਿੱਚ ਹੈ ਸੀ, ਤੁਸੀਂ ਆਪਣੇ ਆਪ ਨੂੰ ਕਿਵੇਂ ਸੰਭਾਲਿਆ? ਜਿਹੜੇ ਲੋਕ ਇਸ ਦੌਰ ਦੇ ਵਿੱਚ ਨੇ ਉਹਨਾਂ ਨੂੰ ਕੀ ਕਹੋਗੇ, ਤੁਸੀਂ ਕਿਵੇਂ ਸੰਭਾਲਿਆ?
ਸੰਭਾਲਣ ਵਾਲਾ ਦੇ ਉੱਤੇ ਬੈਠਾ ਜੀ, ਹਿੰਮਤ ਉਹੀ ਦਿੰਦਾ, ਆਦਮੀ ਤਾਂ ਕੁਛ ਨਹੀਂ ਕਰ ਸਕਦਾ।
ਅੱਛਾ ਬਾਪੂ ਜੀ, ਤੁਸੀਂ ਕਹਿ ਰਹੇ ਸੀ ਵੀ ਤੁਹਾਨੇ ਕੋਈ ਹੋਰ ਵੀ ਇੱਥੇ ਭੇਜੇ ਨੇ ਫਿਰ ਲੋਕ, ਕੋਈ ਉਦਾਸ ਹੋਇਆ?
ਬਹੁਤ ਬਹੁਤ ਪੇਸ਼ੈਂਟ ਭੇਜੇ ਮੈਂ। ਨਹੀਂ, ਕੋਈ ਉਦਾਸ ਨਹੀਂ ਹੋਇਆ।
ਅੱਛਾ, ਕੀ ਕੀ ਪ੍ਰੋਬਲਮ ਵਾਲੇ ਭੇਜੇ ਸੀ?
ਸਭ ਇੱਦਾਂ ਮੇਰੇ ਵਾਲੀਆਂ ਪ੍ਰੋਬਲਮਾਂ ਸੀਗੀਆਂ ਸਾਰਿਆਂ ਨੂੰ।
ਲੈਂਜ ਵਾਲੇ ਸੀ, ਅੱਖਾਂ ਵਾਲੇ,
ਲੈਂਸ ਵਾਲੇ ਇੱਕ ਨੇ ਹੁਣ ਤਾਜੀ ਨੇ ਲੈਂਜ ਪਾਇਆ ਸੀ, ਇਹ ਰਿਲੇਸ਼ਨ ਸੀਗੇ ਤੇ ਉਹਨਾਂ ਨੇ ਮਤਲਬ 2 ਕੁ ਮਹੀਨੇ ਹੋਏ ਸੀ ਲੈਂਜ ਪਵਾਏ ਨੂੰ, ਉਹ ਬਿਲਕੁਲ ਉਹ ਵੀ ਡੈੱਡ ਹੋ ਗਏ ਸੀਗੇ। ਉਹ ਵੀ ਆ ਕੇ ਗਏ ਨਾ ਕੋਲ ਇੱਕ ਵਾਰ, ਦੂਜੀ ਵਾਰੀ ਮਹੀਨੇ ਚ, ਹਾਂ ਠੀਕ ਹੈ, ਚੱਲ ਦੂਜੇ ਮਹੀਨੇ ਦਵਾਈ ਲੈ ਕੇ ਚੱਲ ਗਏ।
ਠੀਕ ਨੇ ਹੁਣ? ਜੀ ਜੀ। ਚਲੋ, ਬਹੁਤ ਬਹੁਤ ਸ਼ੁਕਰੀਆ ਸੰਤੋਸ਼ ਜੀ, ਬਹੁਤ ਬਹੁਤ ਸ਼ੁਕਰੀਆ ਬਾਪੂ ਜੀ ਤੁਹਾਡਾ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦਾ ਜਿਸ ਤਰੀਕੇ ਨਾਲ ਮੈਂ ਸ਼ੁਰੂਆਤ ਦੇ ਵਿੱਚ ਹੀ ਤੁਹਾਨੂੰ ਕਹੀ ਸੀ ਕਿ ਅੱਖਾਂ ਦੀ ਸਮਾਂ ਰਹਿੰਦਿਆਂ ਸੰਭਾਲ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ, ਔਰ ਜੇਕਰ ਤੁਹਾਨੂੰ ਦਿਸ ਰਿਹਾ ਹੈ ਤਾਂ ਪਰਮਾਤਮਾ ਦੀ ਕੁਦਰਤ ਦੀ ਤੁਹਾਡੇ ਤੇ ਬਹੁਤ ਵੱਡੀ ਨਿਆਮਤ ਹੈਗੀ ਹੈ। ਸਾਰੇ ਉਹ ਲੋਕ ਹੈਗੇ ਨੇ ਜਿਨ੍ਹਾਂ ਦੇ ਸਕੇ ਸੰਬੰਧੀ ਜਾਂ ਉਹ ਆਪ ਖੁਦ ਇਸ ਵੇਲੇ ਪੂਰੀ ਤਰ੍ਹਾਂ ਨਾਲ ਬਲਾਈਂਡ ਨੇ ਜਾਂ ਕਈਆਂ ਨੂੰ ਬਹੁਤ ਘੱਟ ਵੱਧ ਦਿਸਦਾ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ,
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਡਾਕਟਰ ਮਨੋਜ ਕੁਮਾਰ ਹੈ ਜੀ।
ਅੱਛਾ ਡਾਕਟਰ ਸਾਹਿਬ, ਇਹ ਦੱਸੋ ਵੀ ਇੱਥੇ ਜਿਹੜਾ ਕਹਿੰਦੇ ਨੇ ਸਾਰੇ ਆ ਕੇ ਕਹੀ ਜਾਂਦੇ ਨੇ 20 ਮਿੰਟ 20 ਮਿੰਟ 20 ਮਿੰਟ, ਮਨੋਜ ਜੀ ਫਿਰ ਇੱਥੇ ਕਰਦੇ ਕੀ ਹੋ ਤੁਸੀਂ ਇਸ ਤਰ੍ਹਾਂ ਦਾ 20 ਮਿੰਟਾਂ ਵਾਲਾ?
ਦੇਖੋ ਜੀ, ਪਹਿਲਾਂ ਦਵਾਈ ਅਸੀਂ ਮਤਲਬ ਦਵਾਈ ਪਾਉਣ ਤੋਂ ਪਹਿਲਾਂ ਅਸੀਂ ਕਿਸੇ ਨਤੀਜੇ 'ਤੇ ਪਹੁੰਚਦੇ, ਪੇਸ਼ੈਂਟ ਦੀ ਹਿਸਟਰੀ ਲੈਣ ਤੋਂ ਬਾਅਦ ਚੈੱਕਅਪ ਕੀਤਾ ਜਾਂਦਾ ਹੈਗਾ। ਅੱਖਾਂ ਦੀ ਬਹੁਤ ਵਧੀਆ ਟੈਕਨੀਕ ਦੀ ਜਿਹੜੀ ਮਸ਼ੀਨਾਂ ਹੈਗੀਆਂ, ਟੈਕਨੀਸ਼ੀਅਨ ਵੀ ਅਤੇ ਡਾਕਟਰ ਸਾਹਿਬ ਖੁਦ ਵੀ ਅੱਖਾਂ ਦਾ ਵਿਜ਼ਨ ਚੈੱਕ ਕਰਦੇ ਨੇ ਅਤੇ ਉਹਦੀ ਕੋਈ ਪ੍ਰੋਬਲਮ ਹੈਗੀ ਉਸ ਨੂੰ ਚੈੱਕ ਕੀਤਾ ਜਾਂਦਾ ਹੈ। ਫਿਰ ਉਹਦੇ ਮੁਤਾਬਿਕ ਜਿਹੜੇ ਹੈਗੀ ਅਸੀਂ ਡਾਕਟਰ ਸਾਹਿਬ ਆਪਣੇ ਆਪਣੇ ਦੇਸੀ ਨੁਸਖੇ ਨਾਲ ਤਿਆਰ ਕੀਤੀ ਹੋਈ ਜਿਹੜੀ ਦਵਾਈ ਹੈ ਉਹ ਅਸੀਂ ਅੱਖ 'ਚ ਪਾ ਕੇ ਉਸ ਨੂੰ ਵੇਟ ਕਰਵਾਉਂਦੇ ਹਾਂ ਅਤੇ ਨੈਚੁਰਲ 20 ਮਿੰਟ ਹਾਂਜੀ 20 ਮਿੰਟ। ਉਸ ਤੋਂ ਬਾਅਦ ਫਿਰ ਅਸੀਂ ਦੁਬਾਰਾ ਨਿਗਾਹ ਚੈੱਕ ਕਰਦੇ ਹਾਂ ਤਾਂ ਉਹ ਤਕਰੀਬਨ ਤਕਰੀਬਨ ਮੈਕਸੀਮਮ ਜਿਹੜੇ ਹੈਗੇ ਪੀਪਲਸ ਜਿਹੜੇ ਹੈਗੇ ਲੋਕ ਉਹ ਠੀਕ ਹੋ ਜਾਂਦੇ, ਉਹਨਾਂ ਦੀ ਨਿਗਾਹ ਵੱਧ ਜਾਂਦੀ ਜਾਂ ਕੋਈ ਅੱਖਾਂ ਦੀ ਪ੍ਰੋਬਲਮ ਹੈ ਉਹ ਦੂਰ ਹੋ ਜਾਂਦੀ ਹੈ ਨਾਲ ਦੀ ਨਾਲ।
ਜੀ ਜੀ।
ਫਿਰ ਅਸੀਂ
ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ, ਕਿਹੜੀ ਚੀਜ਼ ਦਾ ਸਭ ਤੋਂ ਵੱਧ ਸੰਭਾਲ ਰੱਖਣੀ ਚਾਹੀਦੀ ਹੈ ਅੱਖਾਂ ਦੇ ਮਾਮਲੇ 'ਚ?
ਦੇਖੋ ਜੀ, ਨਿਗਾਹ ਦੀ ਸੰਭਾਲ ਤਾਂ ਸਭ ਤੋਂ ਹੈ ਜੀ। ਅੱਖਾਂ ਗਈਆਂ ਤਾਂ ਕਹਿੰਦੇ ਬਾਜ਼ਾਰ ਗਿਆ, ਬਾਜ਼ਾਰ ਬੰਦ ਹੋ ਗਿਆ, ਦਿਸਣਾ ਹਟ ਗਿਆ, ਤੁਸੀਂ ਮੁਹਤਾਜ ਹੋ ਗਏ। ਇਹ ਦੁਨੀਆ ਦਾ ਮੇਲਾ ਸਿਰਫ ਅੱਖਾਂ ਨਾਲ ਹੀ ਦੇਖਿਆ ਜਾ ਸਕਦਾ। ਤਾਂ ਅੱਖਾਂ ਦੀ ਸੰਭਾਲ ਮੇਰੇ ਖਿਆਲ ਨਾਲ ਮਰਦੇ ਦਮ ਤੱਕ ਰੱਖਣੀ ਚਾਹੀਦੀ ਹੈ, ਨਹੀਂ ਤਾਂ ਬੰਦਾ ਬਹੁਤ ਜ਼ਿਆਦਾ ਮੁਹਤਾਜ ਹੋ ਜਾਂਦਾ ਹੈਗਾ।
ਸੰਭਾਲਣ ਦਾ ਸਭ ਤੋਂ ਵਧੀਆ ਢੰਗ ਕੀ ਹੈ ਤੁਹਾਡੇ ਮੁਤਾਬਕ?
ਅੱਖਾਂ ਦਾ ਰੂਟੀਨ ਚੈੱਕਅਪ ਕਰਵਾਉਂਦੇ ਰਹਿਣਾ ਚਾਹੀਦਾ ਹੈ ਲਗਾਤਾਰ, ਵਿੱਚ ਵਿੱਚ ਨੂੰ ਸ਼ੂਗਰ, ਬੀਪੀ, ਜਿਹੜੀਆਂ ਅੱਖਾਂ ਨੂੰ ਬਿਮਾਰੀਆਂ ਪੈਦਾ ਕਰਨ ਵਾਲੀ, ਸ਼ੂਗਰ, ਬਲੱਡ ਪ੍ਰੈਸ਼ਰ, ਕੋਈ ਟਰੋਮਾ ਹੈਗਾ, ਠੀਕ ਹੈ ਜੀ, ਇੱਦਾਂ ਦੀ ਤੋਂ ਬਿਮਾਰੀਆਂ ਤੋਂ ਥੋੜ੍ਹਾ ਦੂਰ ਰਹਿਣਾ ਚਾਹੀਦਾ ਅਤੇ ਟਾਈਮ ਟੂ ਟਾਈਮ ਆਪਣੀ ਅੱਖਾਂ ਦੀ ਜਾਂਚ ਕਰਵਾਉਂਦੇ ਰਹਿਣਾ ਚਾਹੀਦਾ ਹੈਗਾ।
ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਸੋ ਇਹ ਸਨ ਡਾਕਟਰ ਮਨੋਜ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਸਾਡੀਆਂ ਅੱਖਾਂ ਕੁਦਰਤ ਨੂੰ ਵੱਲੋਂ ਨਿਮਤ ਬਣਾਈਆਂ ਗਈਆਂ ਨੇ ਔਰ ਸਮਾਂ ਰਹਿੰਦਿਆਂ ਸਮੇਂ-ਸਮੇਂ ਦੇ ਉੱਤੇ ਬੀਪੀ ਔਰ ਸ਼ੂਗਰ ਦਾ ਜਿਹੜਾ ਉਹ ਚੈੱਕਅਪ ਕਰਾਉਂਦੇ ਰਹਿਣਾ ਚਾਹੀਦਾ ਹੈ, ਕਿਉਂਕਿ ਬੀਪੀ ਦਾ ਔਰ ਸ਼ੂਗਰ ਦਾ ਸਾਡੀਆਂ ਅੱਖਾਂ ਦੇ ਉੱਤੇ ਸਭ ਤੋਂ ਜ਼ਿਆਦਾ ਅਸਰ ਪੈ ਸਕਦਾ ਹੈ। ਸੋ ਉਮੀਦ ਕਰਦਾ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੋਇਆ ਜਾਂ ਕਿਸੇ ਇਸ ਤਰ੍ਹਾਂ ਦੇ ਸ਼ਖਸ ਨੂੰ ਜਾਣਦੇ ਹੋ ਜਿਨ੍ਹਾਂ ਦੀਆਂ ਅੱਖਾਂ ਨੂੰ ਡਾਕਟਰਾਂ ਨੇ ਜਵਾਬ ਦੇਤਾ, ਇਸ ਵੇਲੇ ਉਹਦੀ ਜ਼ਿੰਦਗੀ ਦੇ ਵਿੱਚ ਹਨੇਰਾ ਹੈ, ਤਾਂ ਤੁਹਾਡਾ ਇੱਕ ਸ਼ੇਅਰ ਉਸ ਸ਼ਖਸ ਦੀ ਹਨੇਰ ਭਰੀ ਜ਼ਿੰਦਗੀ ਨੂੰ ਰੌਸ਼ਨੀ ਦੇ ਵਿੱਚ ਬਦਲ ਸਕਦਾ। ਉਹਦੇ ਨਾਲ ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਫਿਲਹਾਲ ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਹੈ ਡਾਕਟਰ ਸਾਹਿਬ ਦੀ ਟੀਮ ਦਾ। ਉਸ ਨੰਬਰ ਦੇ ਉੱਤੇ ਤੁਸੀਂ 6 ਵਜੇ ਤੋਂ ਲੈ ਕੇ ਸ਼ਾਮੀ 8 ਵਜੇ ਤੱਕ ਗੱਲ ਕਰਕੇ ਆਪਣੀ ਅਪਾਇੰਟਮੈਂਟ ਵੀ ਫਿਕਸ ਕਰ ਸਕਦੇ ਹੋ ਔਰ ਇੱਥੋਂ ਕੋਈ ਗਾਈਡੈਂਸ ਵੀ ਲੈ ਸਕਦੇ ਹੋ। ਧੰਨਵਾਦ।